ਸਤਿ ਸ਼੍ਰੀ ਅਕਾਲ ਜੀ, ਮੈਂ lovepreet kaur ਹਾਜ਼ਰਾਂ ਜੀ ਰਵਨਜੋਤ ਕੌਰ ਸਿੱਧੂ ਰਵੀ ਦੁਆਰਾ ਲਿਖੀ ਗਈ ਕਹਾਣੀ ਮਾਂ ਦੇ ਤਿੜਕੇ ਸੁਪਨਿਆਂ ਦਾ ਪੁਨਰ ਜਨਮ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਗੁਰਸ਼ਰਨ ਆਪਣੇ ਪਰਿਵਾਰ ਵਿੱਚੋਂ ਸਭ ਤੋਂ ਵੱਡੀ ਸੀ। ਛੋਟੇ ਹੁੰਦਿਆਂ ਹੀ ਉਸਨੇ ਆਪਣੀ ਜ਼ਿੰਦਗੀ ਵਿੱਚ ਅਨੇਕਾਂ ਦੁੱਖ ਦੇਖੇ ਸਨ। ਆਪਣੇ ਪਿਓ ਦੇ ਸਿਰ ਚਾਰੋਂ ਭੂਆ ਦਾ ਖਰਚਾ ਅਤੇ ਸਾਰੇ ਕਾਰ ਵਿਹਾਰਾਂ ਵਿੱਚ ਗੁਰਸ਼ਰਨ ਦੇ ਪਿਓ ਨੂੰ ਹੀ ਕਰਨੇ ਪੈਂਦੇ ਸਨ। ਦੂਸਰੇ ਸਭ ਆਪਣਾ ਆਪਣਾ ਹਿੱਸਾ ਲੈ ਕੇ ਅਲੱਗ ਹੋ ਚੁੱਕੇ ਸਨ। ਗੁਰਸ਼ਰਨ ਦੇ ਪਰਿਵਾਰ ਵਿੱਚ ਮਾਤਾ ਪਿਤਾ, ਦੋ ਛੋਟੀਆਂ ਭੈਣਾਂ ਤੇ ਇੱਕ ਭਰਾ ਜੋ ਸਭ ਤੋਂ ਛੋਟਾ ਸੀ। ਗੁਰਸ਼ਰਨ ਨੇ ਨਿੱਕੀ ਉਮਰੇ ਹੀ ਆਪਣੀ ਜ਼ਿੰਦਗੀ ਦੇ ਅਜਿਹੇ ਪਲ ਦੇਖ ਲਏ ਸਨ ਜਿਨ੍ਹਾਂ ਨੂੰ ਭੁਲਾਉਣਾ ਔਖਾ ਸੀ। ਚਾਚੇ ਤਾਇਆਂ ਨੇ ਉਸਦੇ ਪਿਓ ਹਿੱਸੇ ਕੁਝ ਨਾ ਛੱਡਿਆ ਸੀ, ਪਰ ਫਿਰ ਵੀ ਗੁਰਸ਼ਰਨ ਦੇ ਪਿਤਾ ਨੇ ਕਦੇ ਹੌਸਲਾ ਨਹੀਂ ਟੁੱਟਣ ਦਿੱਤਾ ਸੀ। ਸਾਰੇ ਬੱਚਿਆਂ ਨੂੰ ਵਧੀਆ ਸਿੱਖਿਆ ਦਿੱਤੀ। ਗੁਰਸ਼ਰਨ ਬਾਰ੍ਹਵੀਂ 'ਚ ਚੰਗੇ ਨੰਬਰਾਂ ਤੇ ਪਾਸ ਹੋਈ ਤੇ ਉਸ ਨੂੰ ਕਾਲਜ ਦਾ ਬਹੁਤ ਚਾਅ ਸੀ, ਪਰ ਉਸਦੇ ਪਿਤਾ ਨੇ ਗੁਰਸ਼ਰਨ ਨੂੰ ਕਾਲਜ ਲੱਗਣ ਤੋਂ ਮਨ੍ਹਾ ਕਰ ਦਿੱਤਾ ਤੇ ਘਰ ਦੀ ਹਾਲਤ ਨੂੰ ਦੇਖਦੇ ਹੋਏ ਗੁਰਸ਼ਰਨ ਦੇ ਹੱਥ ਪੀਲੇ ਕਰਨ ਦੀ ਸੋਚਦੇ ਸਨ, ਪਰ ਗੁਰਸ਼ਰਨ ਅਜਿਹਾ ਨਹੀਂ ਚਾਹੁੰਦੀ ਸੀ। ਕੁਝ ਦਿਨ ਗੁਰਸ਼ਰਨ ਉਦਾਸ ਰਹਿਣ ਲੱਗੀ ਤੇ ਆਪਣੇ ਸੁਪਨਿਆਂ ਨੂੰ ਟੁੱਟਦੇ ਹੋਏ ਦੇਖਦੀ, ਜਦੋਂ ਵੀ ਕੋਈ ਰਿਸ਼ਤੇਦਾਰ ਘਰ ਆ ਕੇ ਉਸਦੇ ਵਿਆਹ ਦੀ ਗੱਲ ਕਰਦੇ। ਪਰ ਕੁਦਰਤ ਵੱਲੋਂ ਅਜੇ ਇਹ ਸਭ ਕੁਝ ਸੰਭਵ ਨਹੀਂ ਹੋ ਸਕਿਆ ਸੀ ਤੇ ਉਸਨੇ ਆਪਣੇ ਪਿਤਾ ਨੂੰ ਸਕੂਲ ਵਿੱਚ ਨੌਕਰੀ ਕਰਨ ਲਈ ਪੁੱਛਿਆ ਤੇ ਉਹਨਾਂ ਨੇ ਹਾਂ ਕਰ ਦਿੱਤੀ। ਹੁਣ ਸਕੂਲ ਪੜ੍ਹਾਉਂਦੀ ਤੇ ਨਾਲ ਸੋਚਦੀ ਕਿ ਕਾਸ਼ ਉਹ ਅੱਗੇ ਪੜ੍ਹ ਪਾਉਂਦੀ। ਇੱਕ ਦਿਨ ਗੁਰਸ਼ਰਨ ਦੇ ਮਾਮੇ ਦਾ ਮੁੰਡਾ ਦੀਪ ਆਇਆ ਹੋਇਆ ਸੀ ਤੇ ਗੁਰਸ਼ਰਨ ਨੇ ਉਸ ਨੂੰ ਕਿਹਾ ਕਿ ਵੀਰ ਜੀ, ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ ਤੇ ਉਹਨਾਂ ਦਿਨਾਂ ਵਿੱਚ ਪੀਯੂ ਦੇ ਪ੍ਰਾਈਵੇਟ ਦਾਖਲੇ ਪਹੁੰਚੇ ਰਹੇ ਸਨ, ਤਾਂ ਉਸਨੇ ਗੁਰਸ਼ਰਨ ਦਾ ਦਾਖਲਾ ਭਰ ਕੇ ਉਸ ਨੂੰ ਕਿਤਾਬਾਂ ਵੀ ਲਿਆ ਕੇ ਦੇ ਦਿੱਤੀਆਂ। ਗੁਰਸ਼ਰਨ ਦੇ ਪਿਤਾ ਨੇ ਕਿਹਾ ਕਿ ਦੇਖ ਪੁੱਤ, ਕੀ ਪਤਾ ਕਦੋਂ ਕੋਈ ਇਹਦੇ ਲਈ ਚੰਗਾ ਘਰ ਮਿਲ ਜਾਏ ਤੇ ਇਹਦਾ ਵਿਆਹ ਕਰ ਦੇਣਾ, ਕੀ ਫਾਇਦਾ ਪੜ੍ਹਾਉਣ ਦਾ। ਤਾਂ ਦੀਪ ਨੇ ਕਿਹਾ ਕਿ ਫੁੱਫੜ ਜੀ, ਤਾਂ ਕੀ ਹੋਇਆ, ਗੁਰਸ਼ਰਨ ਆਪਣੇ ਸਹੁਰੇ ਘਰ ਵੀ ਪੜ੍ਹ ਸਕਦੀ। ਪਰ ਉਹਨਾਂ ਕਿਹਾ ਕਿ ਅੱਗੇ ਘਰ ਕੀ ਪਤਾ ਪੜ੍ਹਨ ਦੇਵੇ ਜਾਂ ਨਾ ਦੇਵੇ, ਇਹ ਉਹਨਾਂ ਦੇ ਘਰ ਦਾ ਮਸਲਾ ਬਣ ਜਾਣਾ। ਪਰ ਦੀਪ ਨੇ ਕਿਹਾ, ਜਦੋਂ ਹੋਵੇਗਾ ਦੇਖੀ ਜਾਓ। ਇਸ ਤਰ੍ਹਾਂ ਗੁਰਸ਼ਰਨ ਵਧੀਆ ਪੜ੍ਹਾਈ ਕਰਦੀ ਤੇ ਬੀਏ ਦੀ ਡਿਗਰੀ ਕਰ ਗਈ। ਆਖਿਰ ਕਈ ਰਿਸ਼ਤਿਆਂ 'ਚੋਂ ਇੱਕ ਰਿਸ਼ਤਾ ਗੁਰਸ਼ਰਨ ਦੇ ਪਿਤਾ ਨੂੰ ਵਧੀਆ ਲੱਗਾ ਤੇ ਉਹਨਾਂ ਨੇ ਗੁਰਸ਼ਰਨ ਨੂੰ ਪੁੱਛਿਆ, ਪਰ ਗੁਰਸ਼ਰਨ ਨੇ ਪਹਿਲਾਂ ਦੀ ਤਰ੍ਹਾਂ ਹੀ ਆਪਣੇ ਪਿਤਾ ਦੇ ਫੈਸਲੇ ਦਾ ਸਤਿਕਾਰ ਕਰਦਿਆਂ ਕਿਹਾ ਕਿ ਜੋ ਕੁਝ ਵੀ ਪਾਪਾ ਜੀ ਤੁਸੀਂ ਸੋਚਦੇ, ਸਭ ਕੁਝ ਵਧੀਆ ਹੀ, ਮੈਨੂੰ ਮੈਨੂੰ ਖਿੜੇ ਮੱਥੇ ਤੁਹਾਡਾ ਹਰ ਫੈਸਲਾ ਮਨਜ਼ੂਰ ਆ।
ਕੁਝ ਦਿਨਾਂ ਬਾਅਦ ਗੁਰੂ ਘਰ ਦੋਵੇਂ ਪਰਿਵਾਰਾਂ ਵੱਲੋਂ ਮੁੰਡਾ ਕੁੜੀ ਦੇਖਣ ਦੀ ਰਸਮ ਰੱਖੀ ਜਾਂਦੀ ਆ। ਮੁੰਡਾ ਗੁਰਸ਼ਰਨ ਦੇ ਮੁਕਾਬਲੇ ਸੋਹਣਾ ਤਾਂ ਨਹੀਂ ਸੀ, ਪਰ ਉਹਨਾਂ ਟੈਕਨੀਕਲ ਡਿਪਲੋਮਾ ਕਰਿਆ ਹੋਣ ਕਰਕੇ ਅੱਗੇ ਆਸ ਸੀ ਨੌਕਰੀ ਲੱਗਣ ਦੀ। ਪਰ ਉਹਨਾਂ ਦਾ ਕਾਰੋਬਾਰ ਆਪਣਾ ਘਰ ਦਾ ਸੀ ਸ਼ਹਿਰ ਵਿੱਚ। ਗੁਰਸ਼ਰਨ ਨੂੰ ਮੁੰਡੇ ਦੀ ਪਸੰਦ ਨਾ ਪਸੰਦ ਬਾਰੇ ਪੁੱਛਿਆ ਗਿਆ, ਪਰ ਉਸਨੇ ਕਿਹਾ ਕਿ ਉਸ ਨੂੰ ਮਨਜ਼ੂਰ ਹੈ ਸਭ, ਜੋ ਪਾਪਾ ਨੇ ਫੈਸਲਾ ਕਰ ਦਿੱਤਾ। ਘਰ ਆ ਕੇ ਸਾਰੇ ਖੁਸ਼ ਸਨ, ਪਰ ਗੁਰਸ਼ਰਨ ਦੇ ਅੰਦਰ ਕੁਝ ਸੁਪਨੇ ਸਨ ਜਿਨ੍ਹਾਂ ਨੂੰ ਉਹ ਨਾ ਚਾਹੁੰਦਿਆਂ ਹੋਏ ਵੀ ਪੂਰੇ ਨਹੀਂ ਕਰ ਸਕਦੀ ਸੀ। ਆਪਣੀ ਪੜ੍ਹਾਈ ਕਰਕੇ ਕਿਸੇ ਖਾਸ ਮੰਜ਼ਿਲ ਨੂੰ ਸਰ ਕਰਨਾ ਉਸਦਾ ਬਹੁਤ ਵੱਡਾ ਸੁਪਨਾ ਸੀ, ਪਰ ਘਰ ਦੇ ਹਾਲਾਤ ਤੇ ਸੰਸਕਾਰਾਂ ਦੇ ਬੋਝ ਨੇ ਉਸ ਨੂੰ ਇਹ ਸਭ ਨਾ ਚਾਹੁੰਦਿਆਂ ਵੀ ਸਹਿਣ ਕਰਨ ਲਈ ਮਜਬੂਰ ਕਰ ਦਿੱਤਾ। ਕੁਝ ਮਹੀਨਿਆਂ ਬਾਅਦ ਗੁਰਸ਼ਰਨ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਵਿਆਹ ਤੋਂ ਪਹਿਲਾਂ ਗੁਰਸ਼ਰਨ ਦੇ ਮਾਮੇ ਦੇ ਮੁੰਡੇ ਦੀਪ ਨੂੰ ਬੁਲਾਇਆ ਜਾਂਦਾ। ਵਿਆਹ ਦਾ ਪ੍ਰਬੰਧ, ਸਮਾਨ ਤੇ ਸਾਰਾ ਕੁਝ ਦੇਖਣਾ ਵਿਆਹ ਦੀ ਜ਼ਿੰਮੇਵਾਰੀ ਇਕੱਲੇ ਗੁਰਸ਼ਰਨ ਦੇ ਪਿਤਾ ਦੇ ਵੱਸ ਦੀ ਗੱਲ ਨਹੀਂ ਸੀ। ਇਸ ਤਰ੍ਹਾਂ ਸਾਰੇ ਪਰਿਵਾਰ ਨਾਲ ਬੈਠ ਕੇ ਦੀਪ ਨੇ ਸਾਰੇ ਕਾਰਜਾਂ ਦੀ ਵਿਉਂਤਬੰਦੀ ਕਰੀ ਤੇ ਜੋ ਜੋ ਸਮਾਨ ਲਿਆਉਣਾ ਸੀ ਉਹ ਸਭ ਪੂਰਾ ਕਰਕੇ ਰੱਖ ਲਿਆ ਸੀ। ਵਿਆਹ ਤੋਂ ਪਹਿਲਾਂ ਗੁਰਸ਼ਰਨ ਦੇ ਲਈ ਵੱਖਰੇ ਕੱਪੜੇ ਲੈਣ ਲਈ ਸ਼ਹਿਰ ਗਏ ਸੀ। ਉਸ ਦੇ ਨਾਲ ਦੀਪ ਦੀ ਭੈਣ ਸੀ ਤੇ ਕੁਝ ਹੋਰ ਕੁੜੀਆਂ ਸਨ। ਵਿਆਹ ਲਈ ਸੂਟਾਂ ਦੀ ਪਸੰਦ ਕਰਦਿਆਂ ਗੁਰਸ਼ਰਨ ਨੂੰ ਪੁੱਛਿਆ ਜਾਂਦਾ ਹੈ ਕਿ ਤੈਨੂੰ ਕਿਹੜਾ ਪਸੰਦ, ਤਾਂ ਉਹ ਕਹਿ ਦਿੰਦੀ ਆ, ਤੁਹਾਨੂੰ ਜੋ ਪਸੰਦ ਉਹ ਠੀਕ ਹੈ ਮੈਨੂੰ। ਸਾਰੀ ਖਰੀਦ ਕਰਨ ਚ ਗੁਰਸ਼ਰਨ ਨੇ ਕੁਝ ਵੀ ਆਪਣੀ ਪਸੰਦ ਜ਼ਾਹਿਰ ਨਹੀਂ ਕੀਤੀ। ਗੁਰਸ਼ਰਨ ਦਾ ਸੁਭਾਅ ਪਹਿਲਾਂ ਤੋਂ ਹੀ ਨਰਮ ਅਤੇ ਰਹਿਣ ਸਹਿਣ ਬਿਲਕੁਲ ਸਧਾਰਨ ਸੀ, ਕਿਉਂਕਿ ਨਿੱਕੇ ਹੁੰਦਿਆਂ ਹੀ ਉਸਨੇ ਘਰ ਦੇ ਦੁੱਖਾਂ ਨੂੰ ਦੇਖ ਅਜਿਹਾ ਬਣਾ ਦਿੱਤਾ ਸੀ। ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸਨ। ਜਾਗੋ ਵਾਲੀ ਰਾਤ ਗੁਰਸ਼ਰਨ ਨੂੰ ਸਾਰੇ ਮਜ਼ਾਕ ਕਰਨ ਲੱਗੇ ਕਿ ਕੁੜੀਏ, ਹੁਣ ਤੇ ਸੋਹਣੇ ਕੱਪੜੇ ਪਾ ਲੈ, ਝੱਲੀ ਜਿਹੀ ਬਣੀ ਫਿਰਦੀ ਆਂ ਅੱਜ ਵੀ। ਇੰਨਾ ਕਹਿ ਕੇ ਸਾਰੇ ਹੱਸਣ ਲੱਗ ਜਾਂਦੇ, ਪਰ ਗੁਰਸ਼ਰਨ ਕਿਸੇ ਦੀ ਵੀ ਗੱਲ ਦਾ ਗੁੱਸਾ ਨਹੀਂ ਕਰਦੀ। ਰਾਤ ਨੂੰ ਜਾਗੋ ਤੇ ਖੂਬ ਰੌਣਕਾਂ ਲੱਗੀਆਂ ਸਨ, ਪਰ ਗੁਰਸ਼ਰਨ ਦੀਪ ਕੋਲ ਬੈਠੀ ਆਪਣੇ ਸੁਪਨਿਆਂ ਦੀਆਂ ਗੱਲਾਂ ਕਰਦੀ ਰਹੀ। ਪਰ ਦੀਪ ਉਸ ਨੂੰ ਹੌਸਲਾ ਦਿੰਦਾ ਕਿ ਉਹ ਆਪਣੇ ਸੁਪਨੇ ਆਪਣੇ ਜੀਵਨ ਸਾਥੀ ਨਾਲ ਰਹਿ ਕੇ ਵੀ ਪੂਰੇ ਕਰ ਸਕਦੀ ਆ। ਗੁਰਸ਼ਰਨ ਇਹ ਸੁਣ ਇੱਕ ਵਾਰ ਚੁੱਪ ਹੋ ਜਾਂਦੀ ਆ ਤੇ ਬਾਅਦ ਚ ਕਹਿੰਦੀ ਆ ਕਿ ਅਗਲੇ ਪਰਿਵਾਰ ਨਾਲ ਰਹਿਣਾ ਤੇ ਉਹਨਾਂ ਦੇ ਮਾਹੌਲ ਦਾ ਕੀ ਪਤਾ ਕਿਵੇਂ ਹੋਵੇਗਾ। ਉਸਨੇ ਤਾਂ ਕਦੇ ਆਪਣੇ ਹੋਣ ਵਾਲੇ ਘਰ ਵਾਲੇ ਨਾਲ ਫੋਨ ਤੇ ਵੀ ਨਹੀਂ ਗੱਲ ਕਰੀ ਜੋ ਉਸ ਦਾ ਸੁਭਾਅ ਪਤਾ ਲੱਗ ਸਕੇ। ਦੀਪ ਸਮਝਾਉਂਦਾ ਹੈ ਕਿ ਵਾਹਿਗੁਰੂ ਤੇ ਭਰੋਸਾ ਰੱਖ, ਸਭ ਕੁਝ ਵਧੀਆ ਹੋਵੇਗਾ।
ਦੂਸਰਾ ਦਿਨ ਵਿਆਹ ਵਾਲਾ ਸੀ। ਬਰਾਤ ਵੀ ਸਮੇਂ ਸਿਰ ਆ ਜਾਂਦੀ ਆ ਤੇ ਸਾਰਾ ਵਿਆਹ ਵਧੀਆ ਬਿਨਾਂ ਕਿਸੇ ਲੜਾਈ ਝਗੜੇ ਤੋਂ ਸੰਪੂਰਨ ਹੋ ਜਾਂਦਾ ਹੈ। ਗੁਰਸ਼ਰਨ ਜਦੋਂ ਆਪਣੇ ਸਹੁਰੇ ਘਰ ਪੈਰ ਪਾਉਂਦੀ ਆ ਤਾਂ ਘਰ ਨੂੰ ਦੇਖ ਉਸਨੂੰ ਅਜੀਬ ਖਿਆਲ ਆਉਣ ਲੱਗਦੇ ਹਨ ਤੇ ਮਨ ਵਿੱਚ ਅਨੇਕਾਂ ਸਵਾਲ ਪੈਦਾ ਹੁੰਦੇ ਹਨ। ਸਾਰਾ ਪਰਿਵਾਰ ਖੁਸ਼ ਸੀ ਕਿਉਂਕਿ ਇੰਨੀ ਸੋਹਣੀ ਤੇ ਅਨੇਕਾਂ ਗੁਣਾਂ ਦੇ ਮਾਲਕ ਸੀ ਗੁਰਸ਼ਰਨ। ਹੌਲੀ-ਹੌਲੀ ਗੁਰਸ਼ਰਨ ਆਪਣੇ ਆਪ ਨੂੰ ਆਪਣੇ ਸਹੁਰੇ ਪਰਿਵਾਰ ਦੇ ਮਾਹੌਲ ਵਿੱਚ ਬਦਲ ਲੈਂਦੀ ਆ। ਗੁਰਸ਼ਰਨ ਦੇ ਪਤੀ ਦਲਵੀਰ ਦੇ ਪੰਜ ਭਰਾ ਸਨ ਜੋ ਕਿ ਇਸੇ ਹੀ ਮਕਾਨ ਵਿੱਚ ਰਹਿੰਦੇ ਸਨ, ਜਿਨ੍ਹਾਂ ਵਿੱਚੋਂ ਦਲਵੀਰ ਆਪਣੇ ਭਰਾਵਾਂ 'ਚ ਚੌਥੇ ਨੰਬਰ ਵਾਲਾ ਸੀ। ਸਾਰਿਆਂ ਨੂੰ ਇੱਕ ਇੱਕ ਕਮਰਾ ਆਉਂਦਾ ਸੀ ਤੇ ਘਰ ਦੀ ਹਾਲਤ ਵੀ ਬਹੁਤ ਖਸਤਾ ਸੀ। ਗੁਰਸ਼ਰਨ ਨੂੰ ਉੱਪਰ ਵਾਲਾ ਕਮਰਾ ਦਿੱਤਾ ਗਿਆ ਤੇ ਘਰ ਬਿਲਕੁਲ ਸੜਕ ਦੇ ਉੱਪਰ ਸੀ। ਨਾਲ ਹੀ ਉਹਨਾਂ ਦਾ ਆਟਾ ਚੱਕੀ, ਪਿੰਜਾਈ ਤੇ ਹੋਰ ਮਸ਼ੀਨਾਂ ਲੱਗੀਆਂ ਹੋਈਆਂ ਸਨ। ਗੁਰਸ਼ਰਨ ਦਾ ਪਤੀ ਬਹੁਤ ਹਾਸੇ ਮਜ਼ਾਕ ਵਾਲਾ ਸੀ ਤੇ ਉਹ ਗੁਰਸ਼ਰਨ ਨੂੰ ਬਹੁਤ ਖੁਸ਼ ਰੱਖਦਾ ਸੀ। ਜਦੋਂ ਗੁਰਸ਼ਰਨ ਇਕੱਲੇ ਆਪਣੇ ਕਮਰੇ ਵਿੱਚ ਬੈਠੀ ਹੁੰਦੀ ਤਾਂ ਉਹ ਸੜਕ ਤੇ ਜਾਂਦੇ ਲੋਕਾਂ ਨੂੰ ਦੇਖਦੀ ਰਹਿੰਦੀ ਅਤੇ ਦਿਨ ਭਰ 'ਚ ਉਸਨੇ ਕਿੰਨੇ ਹੀ ਇਨਸਾਨਾਂ ਦੀ ਭੱਜ ਦੌੜ ਭਰੀ ਜ਼ਿੰਦਗੀ ਨੂੰ ਦੇਖਦਿਆਂ ਸੋਚਾਂ ਵਿੱਚ ਪੈ ਜਾਂਦੀ। ਆਖਿਰ ਕਿੰਨੇ ਹੀ ਲੋਕ ਰੋਜ਼ ਆਪਣੇ ਸੁਪਨਿਆਂ ਦੀ ਤਲਾਸ਼ ਘਰੋਂ ਨਿਕਲਦੇ ਹਨ ਤੇ ਸ਼ਾਮ ਨੂੰ ਉਹ ਥੱਕ ਹਾਰ ਕੇ ਆਪਣੀ ਰੋਜ਼ਾਨਾ ਦੀ ਜ਼ਿੰਦਗੀ 'ਚ ਆਮ ਬਣ ਜਾਂਦੇ ਹਨ, ਜਿਨ੍ਹਾਂ ਦਾ ਪੂਰਾ ਹੋਣ ਦੇ ਬਾਅਦ ਵੀ ਖੁਸ਼ੀ ਮਹਿਸੂਸ ਨਹੀਂ ਹੁੰਦੀ। ਕੁਝ ਮਹੀਨਿਆਂ ਬਾਅਦ ਗੁਰਸ਼ਰਨ ਨੇ ਕਿਹਾ ਕਿ ਉਹ ਅੱਗੇ ਪੜ੍ਹਨਾ ਚਾਹੁੰਦੀ ਆ ਤਾਂ ਦਲਵੀਰ ਉਸ ਨੂੰ ਪੜ੍ਹਾਉਣ ਲਈ ਸਹਿਮਤ ਹੋ ਜਾਂਦਾ ਹੈ। ਗੁਰਸ਼ਰਨ ਦੇ ਦੂਸਰੇ ਦਿਨ ਦੀਪ ਨੂੰ ਖੁਸ਼ੀ-ਖੁਸ਼ੀ ਫੋਨ ਕੀਤਾ ਕਿ ਪੜ੍ਹਾਈ ਨੂੰ ਉਹਨਾਂ ਦੇ ਪਤੀ ਮੰਨ ਗਏ ਹਨ, ਤਾਂ ਉਸਨੇ ਪੁੱਛਿਆ ਕਿ ਅੱਗੇ ਕਿਹੜਾ ਕੋਰਸ ਕਰੇ। ਗੁਰਸ਼ਰਨ ਪੜ੍ਹਾਈ 'ਚ ਬਹੁਤ ਹੁਸ਼ਿਆਰ ਹੋਣ ਕਰਕੇ ਅੱਗੇ ਉਸ ਨੂੰ ਬੀਐਡ ਕਰਨ ਦੀ ਸਲਾਹ ਦਿੱਤੀ ਤਾਂ ਇੱਕ ਸਮੇਂ ਗੁਰਸ਼ਰਨ ਚੁੱਪ ਹੋ ਗਈ ਤਾਂ ਦੀਪ ਨੇ ਕਾਰਨ ਪੁੱਛਿਆ। ਗੁਰਸ਼ਰਨ ਨੇ ਕਿਹਾ ਕਿ ਕੋਰਸ ਕਰਨ ਦਾ ਖਰਚ ਸੱਤਰ ਅੱਸੀ ਹਜ਼ਾਰ ਆਵੇਗਾ, ਪਰ ਘਰ ਦੀ ਹਾਲਤ ਠੀਕ ਨਹੀਂ। ਦੀਪ ਨੇ ਕਿਹਾ ਕਿ ਉਹ ਇੱਕ ਵਾਰ ਆਪਣੇ ਪਤੀ ਨਾਲ ਗੱਲ ਕਰੇ। ਰਾਤ ਨੂੰ ਗੁਰਸ਼ਰਨ ਨੇ ਦਲਵੀਰ ਨਾਲ ਗੱਲ ਕੀਤੀ ਕਿ ਉਹ ਬੀਐਡ ਕਰਨਾ ਚਾਹੁੰਦੀ ਆ ਤਾਂ ਦਲਵੀਰ ਉਹ ਕੋਰਸ ਲਈ ਰਾਜੀ ਹੋ ਜਾਂਦਾ ਹੈ। ਹੁਣ ਵਧੀਆ ਕੋਰਸ ਚੱਲਦਾ ਹੈ ਤੇ ਵਿਹਲੇ ਸਮੇਂ ਗੁਰਸ਼ਰਨ ਪਿੰਜਾਈ ਦਾ ਕੰਮ ਕਰਾਉਂਦੀ, ਰਾਤ ਨੂੰ ਆਪਣੀ ਪੜ੍ਹਾਈ ਕਰਦੀ। ਕਾਲਜ ਵਿੱਚੋਂ ਬੀਐਡ ਦੇ ਨਤੀਜਿਆਂ 'ਚੋਂ ਗੁਰਸ਼ਰਨ ਅਵਲ ਨੰਬਰ 'ਚ ਪਾਸ ਕਰਦੀ ਆ। ਦਲਵੀਰ ਨੂੰ ਬਹੁਤ ਖੁਸ਼ੀ ਹੁੰਦੀ ਆ ਤੇ ਉਹ ਉਸ ਨੂੰ ਹੋਰ ਤਿਆਰੀ ਕਰਾਉਣ ਲਈ ਹਮੇਸ਼ਾ ਹੱਲਾਸ਼ੇਰੀ ਦਿੰਦਾ। ਹੁਣ ਗੁਰਸ਼ਰਨ ਘਰ ਹੀ ਸਾਰਾ ਕੰਮ ਕਰਦੀ ਤੇ ਕਾਰਖਾਨੇ ਵਿੱਚ ਦਲਵੀਰ ਨਾਲ ਕੰਮ ਕਰਵਾਉਂਦੀ। ਦਲਵੀਰ ਨੇ ਬਹੁਤ ਵਾਰ ਰੋਕਦਿਆਂ ਕਿਹਾ ਵੀ ਕਿ ਉਹ ਕੰਮ ਨਾ ਕਰਿਆ ਕਰੇ, ਪਰ ਗੁਰਸ਼ਰਨ ਕਿੱਥੋਂ ਹਟਣ ਵਾਲੀ ਸੀ।
ਵਿਆਹ ਦੇ ਦੋ ਸਾਲ ਬਾਅਦ ਗੁਰਸ਼ਰਨ ਨੂੰ ਬੱਚਾ ਹੋਣ ਵਾਲਾ ਸੀ। ਰਾਤ ਨੂੰ ਜਦੋਂ ਗੁਰਸ਼ਰਨ ਤੇ ਦਲਵੀਰ ਆਪਣੇ ਹੋਣ ਵਾਲੇ ਬੱਚੇ ਬਾਰੇ ਗੱਲ ਕਰਦੇ ਤਾਂ ਗੁਰਸ਼ਰਨ ਨੇ ਕਹਿਣਾ ਕਿ ਰੱਬ ਉਸ ਨੂੰ ਕੁੜੀ ਦੇ ਰੂਪ ਵਿੱਚ ਭੇਜੇ, ਪਰ ਗੁਰਸ਼ਰਨ ਇੱਕ ਲੜਕੀ ਨੂੰ ਜਨਮ ਦਿੰਦੀ ਆ। ਸਾਰੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਸੀ ਤੇ ਗੁਰਸ਼ਰਨ ਦੇ ਪਾਪਾ ਵੀ ਬਹੁਤ ਖੁਸ਼ ਸਨ। ਦਲਵੀਰ ਤੇ ਗੁਰਸ਼ਰਨ ਨੇ ਆਪਣੇ ਹੋਣ ਵਾਲੇ ਪੁੱਤ ਲਈ ਬਹੁਤ ਸੁਪਨੇ ਦੇਖੇ, ਪਰ ਗੁਰਸ਼ਰਨ ਨੇ ਕਹਿਣਾ ਕਿ ਜੋ ਕੁਝ ਵੀ ਉਹ ਸਮੇਂ ਤੇ ਛੱਡ ਦਿਓ ਅਤੇ ਵਰਤਮਾਨ ਤੇ ਧਿਆਨ ਦੇ ਕੇ ਹੀ ਭਵਿੱਖ ਵਿੱਚ ਸੁਪਨੇ ਪੂਰੇ ਕਰ ਸਕਦੇ। ਹੁਣ ਗੁਰਸ਼ਰਨ ਦੇ ਬੱਚੇ ਦਾ ਰੀਤੀ ਰਸਮ ਹੋਣ ਤੇ ਨਾਮ ਰਾਜਦੇਵ ਰੱਖਿਆ ਗਿਆ। ਹੁਣ ਸਾਰਾ ਦਿਨ ਗੁਰਸ਼ਰਨ ਦਾ ਸਮਾਂ ਆਪਣੇ ਬੱਚੇ ਨਾਲ ਲਾਡ ਲਡਾਉਂਦਿਆਂ ਲੰਘ ਜਾਂਦਾ। ਸਮਾਂ ਲੰਘਦਾ ਗਿਆ। ਹੁਣ ਦੋ ਸਾਲ ਤੋਂ ਬਾਅਦ ਗੁਰਸ਼ਰਨ ਨੇ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਘਰ ਦਾ ਗੁਜ਼ਾਰਾ ਸੋਹਣਾ ਹੋਣ ਲੱਗ ਪਿਆ ਤੇ ਆਪਣੇ ਬੱਚੇ ਦੀ ਪੜ੍ਹਾਈ ਲਈ ਵੀ ਕੁਝ ਪੈਸੇ ਬਚਾ ਲੈਂਦੀ ਸੀ। ਸਕੂਲ 'ਚ ਪੜ੍ਹਾਉਂਦਿਆਂ ਹੁਣ ਕੁਝ ਸਾਲ ਹੋ ਚੁੱਕੇ ਸਨ ਅਤੇ ਟੈਟ ਦਾ ਟੈਸਟ ਵੀ ਗੁਰਸ਼ਰਨ ਨੇ ਪਾਸ ਕਰ ਲਿਆ ਸੀ। ਗੁਰਸ਼ਰਨ ਹੁਣ ਚਾਹੁੰਦੀ ਸੀ ਕਿ ਜਦੋਂ ਤੱਕ ਉਸ ਦਾ ਪਤੀ ਜਾਂ ਉਹ ਸਰਕਾਰੀ ਨੌਕਰੀ ਨਹੀਂ ਲੱਗ ਜਾਂਦਾ, ਉਦੋਂ ਤੱਕ ਉਹ ਹੋਰ ਕੋਈ ਬੱਚਾ ਪੈਦਾ ਕਰਨ ਬਾਰੇ ਨਹੀਂ ਸੋਚਣਗੇ, ਕਿਉਂਕਿ ਮਹਿੰਗਾਈ ਦੇ ਜ਼ਮਾਨੇ ਵਿੱਚ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਸੀ। ਹੁਣ ਗੁਰਸ਼ਰਨ ਦਾ ਲੜਕਾ ਜਿਵੇਂ ਜਿਵੇਂ ਵੱਡਾ ਹੁੰਦਾ ਗਿਆ ਤਾਂ ਪਤਾ ਲੱਗਾ ਕਿ ਉਸ ਦਾ ਦਿਮਾਗ ਹੋਰਾਂ ਬੱਚਿਆਂ ਦੀ ਤਰ੍ਹਾਂ ਤੇਜ਼ ਨਹੀਂ ਸੀ, ਪੜ੍ਹਨ ਵਿੱਚ ਵੀ ਕਮਜ਼ੋਰ ਸੀ। ਪਰ ਗੁਰਸ਼ਰਨ ਨੇ ਕਦੇ ਵੀ ਰੱਬ ਤੇ ਗਿਲਾ ਨਹੀਂ ਕੀਤਾ, ਪਰ ਦਲਵੀਰ ਨੂੰ ਕਹਿ ਦਿੰਦੀ ਕਿ ਮੁੰਡੇ ਤਾਂ ਪੜ੍ਹਾਈ ਵਿੱਚ ਹੁੰਦੇ ਹੀ ਕਮਜ਼ੋਰ ਨੇ, ਕੁੜੀਆਂ ਹੀ ਸਭ ਤੋਂ ਅੱਗੇ ਪੜ੍ਹਾਈ ਵਿੱਚ। ਮੈਂ ਤੇ ਇਸ ਵਾਰ ਕੁੜੀ ਹੀ ਲੈਣੀ ਆ ਰੱਬ ਤੋਂ। ਇਹ ਸੁਣ ਦਲਵੀਰ ਹੱਸਣ ਲੱਗ ਜਾਂਦਾ। ਇੱਕ ਦਿਨ ਦਲਵੀਰ ਨੂੰ ਫੋਨ ਆਂਦਾ ਤੇ ਉਸਦੀ ਨੌਕਰੀ ਲੱਗਣ ਤੇ ਮੈਰਿਟ ਵਿੱਚ ਨਾਮ ਆਉਣ ਬਾਰੇ ਦੱਸਿਆ ਜਾਂਦਾ। ਗੁਰਸ਼ਰਨ ਨੂੰ ਜਿਵੇਂ ਚਾਅ ਚੜ੍ਹ ਜਾਂਦਾ, ਕਿਉਂਕਿ ਉਸ ਨੂੰ ਨੌਕਰੀ ਦਾ ਘੱਟ ਤੇ ਆਪਣੇ ਸੁਪਨੇ ਨੂੰ ਪੂਰਾ ਕਰਨ ਦਾ ਜ਼ਿਆਦਾ ਹੁੰਦਾ। ਵਧੀਆ ਸੋਹਣਾ ਸਮਾਂ ਲੰਘਣ ਲੱਗਾ। ਆਪਣੀ ਤਨਖਾਹ ਵਿੱਚੋਂ ਗੁਰਸ਼ਰਨ ਆਪਣੀ ਹੋਣ ਵਾਲੀ ਧੀ ਲਈ ਕੱਢ ਕੇ ਰੱਖਦੀ। ਅੱਜ ਉਹ ਸਮਾਂ ਸੀ ਜਿਸ ਦਾ ਫੈਸਲਾ ਰੱਬ ਨੇ ਕਰਨਾ ਸੀ। ਗੁਰਸ਼ਰਨ ਦੇ ਮੁੰਡੇ ਰਾਜਦੀਪ ਦੇ ਦਸ ਸਾਲ ਹੋਣ ਤੋਂ ਬਾਅਦ ਹੁਣ ਗੁਰਸ਼ਰਨ ਕੋਲ ਦੂਸਰਾ ਬੱਚਾ ਹੋਣ ਵਾਲਾ ਸੀ। ਇਸ ਤੋਂ ਪਹਿਲਾਂ ਵੀ ਦੋ ਵਾਰ ਬਿਮਾਰ ਹੋਣ ਕਰਕੇ ਗੁਰਸ਼ਰਨ ਦਾ ਅਬੋਰਸ਼ਨ ਕਰਨਾ ਪਿਆ ਸੀ ਅਤੇ ਡਾਕਟਰਾਂ ਨੇ ਸਲਾਹ ਦਿੱਤੀ ਸੀ ਕਿ ਉਹ ਬੱਚਾ ਪੈਦਾ ਕਰਨ ਦੇ ਸਮਰੱਥ ਨਹੀਂ, ਕਿਉਂਕਿ ਇਸ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਪਰ ਗੁਰਸ਼ਰਨ ਨੇ ਆਪਣਾ ਮਨ ਬਣਾਇਆ ਹੋਇਆ ਸੀ ਕਿ ਉਹ ਹਰ ਕੀਮਤ ਤੇ ਬੱਚੇ ਨੂੰ ਜਨਮ ਦੇਵੇਗੀ।
ਗੁਰਸ਼ਰਨ ਦੀ ਦਵਾਈ ਵਧੀਆ ਗਾਇਨੀ ਹਸਪਤਾਲ 'ਚੋਂ ਚੱਲਦੀ ਸੀ। ਅੱਜ ਸਵੇਰ ਤੋਂ ਗੁਰਸ਼ਰਨ ਨੂੰ ਦਰਦਾਂ ਹੋਣੀਆਂ ਸ਼ੁਰੂ ਹੋ ਗਈਆਂ। ਘਰ ਨਾ ਹੋਣ ਕਰਕੇ ਗੁਰਸ਼ਰਨ ਆਪਣੀ ਛੋਟੀ ਦਰਾਣੀ ਨੂੰ ਨਾਲ ਲੈ ਕੇ ਹਸਪਤਾਲ ਨੂੰ ਜਾਂਦੀ ਆ ਤੇ ਰਸਤੇ ਵਿੱਚ ਗੁਰੂ ਘਰ, ਜਿੱਥੇ ਹਰ ਰੋਜ਼ ਉਸਨੇ ਆਉਣਾ ਹੀ ਹੁੰਦਾ ਸੀ, ਉਸ ਵਾਹਿਗੁਰੂ ਕੋਲ ਅਰਦਾਸ ਕਰਦੀ ਆ ਕਿ ਹੇ ਵਾਹਿਗੁਰੂ, ਮੈਨੂੰ ਮੇਰੀ ਝੋਲੀ ਧੀ ਦੀ ਦਾਤ ਹੀ ਪਾਵੀਂ ਅਤੇ ਉਸ ਦੀ ਸਲਾਮਤੀ ਦੀਆਂ ਅਰਦਾਸਾਂ ਵੀ ਕਰਦੀ। ਗੁਰੂ ਘਰ ਤੋਂ ਰਸਤੇ 'ਚ ਜਾਂਦਿਆਂ ਆਪਣੀ ਦਰਾਣੀ ਨੂੰ ਕਹਿੰਦੀ ਆ ਕਿ ਉਹ ਸਰਕਾਰੀ ਹਸਪਤਾਲ ਜਾਣਗੇ, ਪਰ ਉਹ ਦਲਵੀਰ ਨੂੰ ਫੋਨ ਕਰ ਸਰਕਾਰੀ ਹਸਪਤਾਲ ਜਾਣ ਲਈ ਜਿੱਦ ਕਰਦੀ ਆ, ਕਿਉਂਕਿ ਉਹ ਚਾਹੁੰਦੀ ਸੀ ਪ੍ਰਾਈਵੇਟ ਹਸਪਤਾਲ ਵਿੱਚ ਇੰਨਾ ਖਰਚ ਹੋਵੇਗਾ ਤੇ ਸਰਕਾਰੀ ਵਿੱਚ ਘੱਟ ਪੈਸੇ ਨਾਲ ਸਰ ਜਾਵੇਗਾ। ਉਹਨਾਂ ਬਚੇ ਹੋਏ ਪੈਸੇ ਨਾਲ ਕਮਰੇ ਦੀ ਛੱਤ, ਜੋ ਕਿ ਡਿੱਗਣ ਵਾਲੀ ਸੀ, ਨੂੰ ਬਦਲਣ ਬਾਰੇ ਕਹਿੰਦੀ। ਜਾਂਦਿਆਂ ਹੀ ਹਸਪਤਾਲ ਵਿੱਚ ਦਾਖਲ ਕਰ ਲਿਆ ਗਿਆ, ਪਰ ਦਲਵੀਰ ਵੀ ਕੱਪੜੇ ਲੈ ਹਸਪਤਾਲ ਪਹੁੰਚ ਜਾਂਦਾ ਹੈ। ਕੋਲ ਗੁਰਸ਼ਰਨ ਤੇ ਉਸਦੀ ਪੇਕਾ ਮੰਮੀ ਵੀ ਪਹੁੰਚ ਜਾਂਦੀ ਆ। ਰਾਤ ਦੀ ਤਕਰੀਬਨ ਨੌ ਵਜੇ ਗੁਰਸ਼ਰਨ ਨੂੰ ਆਪਰੇਸ਼ਨ ਲਈ ਅੰਦਰ ਲੈ ਕੇ ਜਾਇਆ ਜਾਂਦਾ ਹੈ। ਵੱਡੇ ਆਪਰੇਸ਼ਨ ਨਾਲ ਗੁਰਸ਼ਰਨ ਇੱਕ ਬੱਚੀ ਨੂੰ ਜਨਮ ਦਿੰਦੀ ਆ। ਦਲਵੀਰ ਵੀ ਬਹੁਤ ਖੁਸ਼ ਸੀ। ਆਖਿਰ ਗੁਰਸ਼ਰਨ ਦਾ ਧੀ ਨੂੰ ਜਨਮ ਦੇਣ ਦਾ ਸੁਪਨਾ ਪੂਰਾ ਹੋ ਗਿਆ ਸੀ। ਦਵਾਈਆਂ ਤੇ ਟੀਕਿਆਂ ਦੇ ਨਸ਼ੇ ਨੇ ਗੁਰਸ਼ਰਨ ਨੂੰ ਬੇਸੁੱਧ ਕਰਿਆ ਹੋਇਆ ਸੀ। ਰਾਤ ਨੂੰ ਦੋ ਵਜੇ ਤੱਕ ਗੁਰਸ਼ਰਨ ਨੂੰ ਪਿਸ਼ਾਬ ਦੀ ਸਮੱਸਿਆ ਸੀ, ਜੋ ਕਿ ਨਾਲ ਪਿਸ਼ਾਬ ਦੀ ਥੈਲੀ ਲਗਾਈ ਹੋਈ ਸੀ। ਕੁਝ ਸਮਾਂ ਦੇ ਗੁਰਸ਼ਰਨ ਦੀ ਮੰਮੀ ਨੇ ਨਰਸਾਂ ਨੂੰ ਆਉਣ ਲਈ ਕਿਹਾ ਕਿ ਗੁਰਸ਼ਰਨ ਨੂੰ ਪਿਸ਼ਾਬ ਦੀ ਸਮੱਸਿਆ ਹੈ, ਪਰ ਉਹ ਇਹੀ ਕਹਿ ਸੌਂ ਜਾਂਦੀਆਂ ਕਿ ਬੀਬੀ ਕੋਈ ਨਹੀਂ, ਆਜੋ। ਪਰ ਗੁਰਸ਼ਰਨ ਦੇ ਸਰੀਰ ਦੀ ਹਾਲਤ ਠੀਕ ਨਹੀਂ ਸੀ। ਜਦੋਂ ਦਲਵੀਰ ਨੇ ਕਿਹਾ ਕਿ ਤੁਸੀਂ ਚੈੱਕਅਪ ਕਰਕੇ ਆਓ, ਤਾਂ ਆਪਣਾ ਫਰਜ਼ ਨਿਭਾਉਂਦੇ ਨਰਸਾਂ ਇੱਕ ਟੀਕਾ ਹੋਰ ਲਗਾ ਕੇ ਸੌਂ ਗਈਆਂ। ਸਵੇਰ ਹੁੰਦਿਆਂ ਹਾਲਤ ਕਾਫੀ ਗੰਭੀਰ ਸੀ। ਪੇਟ ਵਿੱਚ ਪਾਣੀ ਭਰ ਗਿਆ। ਜਦੋਂ ਗਾਇਨੀ ਦੀ ਡਾਕਟਰ ਨੇ ਆ ਕੇ ਚੈੱਕਅਪ ਕੀਤਾ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਹੁਣ ਇਲਾਜ ਵੱਲੋਂ ਉਸ ਦੇ ਵੱਸੋਂ ਬਾਹਰ ਆ, ਤਾਂ ਉਹਨਾਂ ਨੇ ਡੀਐਮਸੀ ਲੁਧਿਆਣਾ ਵਿਖੇ ਭੇਜ ਦਿੱਤਾ। ਰਸਤਿਆਂ 'ਚ ਜਾਂਦਿਆਂ ਗੁਰਸ਼ਰਨ ਨੇ ਬੇਹੋਸ਼ੀ ਹਾਲਤ 'ਚ ਪੁੱਛਿਆ ਕਿ ਉਹ ਕਿੱਧਰ ਲੈ ਕੇ ਚੱਲੇ ਮੇਰੀ ਧੀ ਨੂੰ, ਮੇਰੀ ਧੀ ਕਿੱਥੇ ਆ? ਗੁਰਸ਼ਰਨ ਨੂੰ ਆਪਣੀ ਜਾਨ ਨਹੀਂ ਬਲਕਿ ਆਪਣੀ ਧੀ ਦੀ ਜਾਨ ਦਾ ਖਤਰਾ ਮਹਿਸੂਸ ਹੋਇਆ। ਲੁਧਿਆਣੇ ਹਸਪਤਾਲ ਪਹੁੰਚਣ ਤੇ ਗੁਰਸ਼ਰਨ ਵਾਰ-ਵਾਰ ਆਪਣੀ ਧੀ ਨੂੰ ਦੇਖਣ ਦੀ ਜਿੱਦ ਕਰਦੀ। ਦਲਵੀਰ ਨੇ ਕਿਹਾ ਕਿ ਉਹ ਘਰ ਸਹੀ ਸਲਾਮਤ ਆ, ਪਰ ਉਸ ਦੀ ਜਿੱਦ ਉਸ ਨੂੰ ਦੇਖਣ ਦੀ ਸੀ। ਦਲਵੀਰ ਨੇ ਵੀਡੀਓ ਕਾਲ ਤੇ ਗੁਰਸ਼ਰਨ ਨੂੰ ਉਸ ਦੀ ਫੁੱਲਾਂ ਵਰਗੀ ਧੀ ਨੂੰ ਦੇਖ ਅੱਖਾਂ ਨਮ ਹੋ ਗਈਆਂ ਤੇ ਬਾਰ-ਬਾਰ ਬੱਸ ਨੂੰ ਦੇਖਣ ਦੀ ਜਿੱਦ ਕਰਦੀ। ਹੁਣ ਟੈਸਟਾਂ ਤੋਂ ਪਤਾ ਚੱਲਿਆ ਕਿ ਗੁਰਸ਼ਰਨ ਦੇ ਗੁਰਦਿਆਂ ਅਤੇ ਲੀਵਰ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਆ, ਜੋ ਕਿ ਕਾਰਨ ਅੰਦਰ ਕਿਸੇ ਨਾੜ ਦਾ ਕੱਟ ਹੋ ਜਾਣ ਤੇ ਖੂਨ ਅੰਦਰ ਹੀ ਪੈ ਗਿਆ, ਜੋ ਉਸਦੇ ਲੀਵਰ ਤੇ ਗੁਰਦਿਆਂ ਨੂੰ ਬੁਰੀ ਤਰ੍ਹਾਂ ਖਰਾਬ ਕਰ ਦਿੱਤਾ ਸੀ। ਡਾਕਟਰਾਂ ਨੇ ਜਵਾਬ ਦਿੰਦੇ ਕਿਹਾ ਕਿ ਦਸ ਪ੍ਰਤੀਸ਼ਤ ਗੁਰਸ਼ਰਨ ਦਾ ਸਰੀਰ ਰਹਿ ਗਿਆ ਅਤੇ ਅਸੀਂ ਸਿਰਫ ਕੋਸ਼ਿਸ਼ ਕਰ ਸਕਦੇ ਹਾਂ। ਡਾਇਲਸਿਸ ਕਰਨ ਤੋਂ ਪਹਿਲਾਂ ਗੁਰਸ਼ਰਨ ਨੇ ਆਖਰੀ ਵਾਰ ਆਪਣੀ ਧੀ ਨੂੰ ਦੇਖਿਆ, ਜਿਸ ਤੋਂ ਬਾਅਦ ਅਜੇ ਡਾਇਲਸਿਸ ਕਰਨ ਲਈ ਡਾਕਟਰਾਂ ਵੱਲੋਂ ਤਿਆਰੀ ਹੀ ਕੀਤੀ ਗਈ, ਉਸ ਤੋਂ ਪਹਿਲਾਂ ਹੀ ਗੁਰਸ਼ਰਨ ਆਪਣਾ ਦਮ ਤੋੜ ਦਿੰਦੀ ਆ। ਦਲਵੀਰ ਤੇ ਸਾਰਾ ਪੇਕਾ ਤੇ ਸਹੁਰਾ ਪਰਿਵਾਰ ਅਤੇ ਗੁਰਸ਼ਰਨ ਦੀ ਮੌਤ ਸੁਣ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ। ਪੋਸਟਮਾਰਟਮ ਤੋਂ ਬਾਅਦ ਗੁਰਸ਼ਰਨ ਦੀ ਦੇਹ ਨੂੰ ਅੰਤਿਮ ਰਸਮਾਂ ਲਈ ਘਰ ਲਿਆਂਦਾ ਗਿਆ। ਸਾਰਿਆਂ ਦਾ ਰੋ ਰੋ ਬੁਰਾ ਹਾਲ ਸੀ। ਕੁਝ ਲੋਕ ਗੱਲਾਂ ਕਰਦੇ ਹਨ ਕਿ ਇਹਦੀ ਧੀ ਜਾਣ ਦੀ ਕਾਰਨ ਬਣ ਗਈ, ਇਹ ਤੋਂ ਚੰਗਾ ਸੀ ਇਸ ਨੂੰ ਰੱਬ ਲੈ ਜਾਂਦਾ, ਉਹ ਜਾਣੇ ਫਿਰ ਆ ਜਾਂਦੀ। ਫੁੱਲਾਂ ਭਰ ਬੱਚੀ ਜਿਸ ਨੇ ਆਪਣੀ ਮਾਂ ਨੂੰ ਦੇਖਿਆ ਤੱਕ ਵੀ ਨਹੀਂ, ਉਹਦੇ ਪੈਦਾ ਹੋਣ ਦਾ ਇਲਜ਼ਾਮ ਉਸ ਦੀ ਮਾਂ ਦੀ ਮੌਤ ਦਾ ਕਾਰਨ ਦੱਸ ਰਹੇ ਲੋਕਾਂ ਨੇ ਤੈਅ ਕਰ ਦਿੱਤਾ ਸੀ। ਅੱਜ ਅਜੇ ਉਹ ਵਿਚਾਰੀ ਨੂੰ ਜਨਮ ਤੇ ਹੀ ਇੰਨੇ ਤਾਨੇ ਪੈ ਰਹੇ ਸਨ, ਆਖਿਰ ਵੱਡੇ ਹੋਏ ਨੂੰ ਕਿੰਨਾ ਕੁਝ ਸਮਾਜ ਦੀਆਂ ਗੱਲਾਂ ਸੁਣਨੀਆਂ ਪੈਣਗੀਆਂ। ਉਸ ਬੱਚੇ ਲਈ ਕਿਸ ਨੇ ਇਹ ਹਾਵ ਬਾਰੇ ਵੀ ਕਿਹਾ ਕਿ ਉਹ ਆਖਿਰ ਆਪਣੀ ਮਾਂ ਨੂੰ ਕਿੱਥੋਂ ਲੱਭੇਗੀ। ਬਚਪਨ ਵਿੱਚ ਮਾਂ ਦਾ ਹੋਣਾ ਤੇ ਸਭ ਤੋਂ ਵੱਧ ਧੀ ਲਈ ਸਾਥ ਮਾਂ ਦਾ ਜ਼ਰੂਰੀ ਹੁੰਦਾ, ਪਰ ਕਿਸੇ ਨੂੰ ਉਸਦੇ ਆਉਣ ਵਾਲੇ ਸਮੇਂ ਦੇ ਦੁੱਖਾਂ ਦਾ ਅਫਸੋਸ ਨਹੀਂ, ਬਲਕਿ ਉਸ ਨੂੰ ਆਪਣੀ ਮਾਂ ਦੀ ਮੌਤ ਦੇ ਕਾਰਨ ਦਾ ਖਿਤਾਬ ਲੋਕਾਂ ਵੱਲੋਂ ਦਿੱਤਾ ਗਿਆ ਸੀ। ਅੰਤਿਮ ਰਸਮਾਂ ਮੁਕੰਮਲ ਸੀ। ਤਿਆਰ ਕਰਕੇ ਗੁਰਸ਼ਰਨ ਨੂੰ ਸ਼ਮਸ਼ਾਨ ਨੂੰ ਲੈ ਕੇ ਜਾਣ ਵਾਲੀ ਸੀੜ੍ਹੀ ਤੇ ਪਾਇਆ ਜਾਂਦਾ ਹੈ। ਗੁਰਸ਼ਰਨ ਦਾ ਚਿਹਰਾ ਖਿੜਿਆ ਖਿੜਿਆ ਜਾਪਦਾ ਸੀ, ਜਿਵੇਂ ਕਿ ਉਹ ਫਿਰ ਤੋਂ ਉੱਠੇਗੀ। ਕਿੰਨੀ ਸੋਹਣੀ ਲੱਗਦੀ ਸੀ ਗੁਰਸ਼ਰਨ। ਆਖਿਰ ਗੁਰਸ਼ਰਨ ਦੀ ਧੀ ਨੂੰ ਵੀ ਨਾਲ ਪਾਇਆ ਜਾਂਦਾ, ਜੋ ਕਿ ਉਸ ਦੀ ਗੋਦੀ ਦਾ ਉਹ ਆਖਰੀ ਵਾਰ ਨਿੱਘ ਮਹਿਸੂਸ ਕਰ ਸਕੇ। ਬਾਅਦ 'ਚ ਤਾਂ ਸਾਰੀ ਉਮਰ ਉਸ ਕਰਮਾਂ ਮਾਰੀ ਨੇ ਆਪਣੀ ਮਾਂ ਦੇ ਦੁੱਖ ਨੂੰ ਘੜੀ ਘੜੀ ਸਹਿੰਦੇ ਰਹਿਣਾ ਤੇ ਆਪਣੇ ਹੀ ਪਰਿਵਾਰ ਤੇ ਸਮਾਜ ਦੇ ਤਾਨਿਆਂ ਨੂੰ ਸਹਿੰਦੇ ਰਹਿਣਾ। ਆਖਿਰ ਗੁਰਸ਼ਰਨ ਦਾ ਅੰਤਿਮ ਰਸਮਾਂ ਨਾਲ ਸੰਸਕਾਰ ਕਰ ਦਿੱਤਾ ਜਾਂਦਾ ਹੈ। ਸੰਸਕਾਰ ਬਾਅਦ ਹੀ ਗੱਲਾਂ ਸ਼ੁਰੂ ਹੋ ਜਾਂਦੀਆਂ ਕਿ ਹੁਣ ਕੁੜੀ ਨੂੰ ਕੌਣ ਲੈ ਕੇ ਜਾਊ, ਕਿਸ ਨੇ ਸਾਂਭਣੀ ਆ। ਇੰਜ ਮਹਿਸੂਸ ਹੋ ਰਿਹਾ ਸੀ ਸਮਾਜ ਦੀਆਂ ਨਜ਼ਰਾਂ 'ਚ ਜਿਵੇਂ ਗੁਰਸ਼ਰਨ ਇੱਕ ਧੀ ਨਹੀਂ, ਇੱਕ ਪੱਥਰ ਨੂੰ ਜਨਮ ਦੇ ਕੇ ਆਪ ਮੌਤ ਨੂੰ ਹੱਸ ਕੇ ਗਲ ਲਗਾ ਗਈ ਹੋਵੇ। ਧੰਨਵਾਦ ਜੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।